ਇਲਾਕਾ ਨਿਵਾਸੀਆਂ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਦੀ ਨਿਊਜ਼ ਸਾਹਮਣੇ ਆਈ ਹੈ ਵੀ ਜਿਹੜੇ ਇਸ਼ਮੀਤ ਚੌਂਕ ਵਾਲੇ ਫਾਟਕ ਸੀਗੇ, ਜਿਹੜੇ ਕਿ ਪਿਛਲੇ ਕੁਝ ਦਿਨਾਂ ਤੋਂ ਬੰਦ ਸੀਗੇ, ਡਬਲ ਲਾਈਨ ਦਾ ਜਿਹੜਾ ਪ੍ਰੋਸੈਸ ਚੱਲਦਾ ਪਿਆ ਸੀਗਾ, ਇਹ ਪ੍ਰੋਸੈਸ ਕੰਪਲੀਟ ਹੋ ਚੁੱਕਿਆ ਹੋਇਆ ਤੇ ਨਾਰਦਰਨ ਰੇਲਵੇ ਵੱਲੋਂ ਇਹ ਜਾਰੀ ਕਰ ਦਿੱਤਾ ਗਿਆ ਵੀ ਇਹ ਫਾਟਕ ਖੋਲ੍ਹ ਦਿੱਤੇ ਜਾਣਗੇ ਤੇ ਇਲਾਕਾ ਨਿਵਾਸੀਆਂ ਵਾਸਤੇ ਇੱਥੋਂ ਦੀ ਮੂਵਮੈਂਟ ਜਿਹੜੀ ਹੈ ਅਲਾਊਡ ਕਰ ਦਿੱਤੀ ਜਾਏਗੀ। ਤੇ ਹਾਲੇ ਕਿ ਜਿਹੜੀ ਸੈਕਿੰਡ ਲਾਈਨ ਜਿਹੜੀ ਸ਼ੁਰੂ ਨਹੀਂ ਕੀਤੀ ਗਈ, ਸਿਰਫ ਹਾਲੇ ਵਿਛਾਈ ਗਈ ਹੈ, ਇੱਥੋਂ ਦੀ ਜਿਹੜੀ ਮੇਨ ਲਾਈਨ ਆ ਉਹੀ ਚੱਲਦੀ ਪਈ ਆ। ਤੇ ਬਟ ਤੁਸੀਂ ਦੇਖ ਸਕਦੇ ਹੋ ਵੀ ਇਹਦੀ ਟੈਸਟਿੰਗ ਜਿਹੜੀ ਚੱਲਦੀ ਪਈ ਆ, ਜਿਹੜੇ ਫਾਟਕ ਆ ਖੋਲ੍ਹ ਬੰਦ ਕਰਕੇ ਚੈੱਕ ਕੀਤੇ ਜਾ ਰਹੇ ਆ, ਜਿਹੜੇ ਕਿ ਇੱਥੋਂ ਦੇ ਮੁਲਾਜ਼ਮ ਹੈਗੇ ਉਹਨਾਂ ਵੱਲੋਂ ਚੈੱਕ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤੁਸੀਂ, ਇਹਦੀ ਪ੍ਰੋਪਰ ਟੈਸਟਿੰਗ ਚੱਲਦੀ ਪਈ ਹੈ ਵੀ ਜਿਹੜਾ ਕੀ ਹੈ ਵਰਕਿੰਗ ਨੇ ਪ੍ਰੋਪਰਲੀ ਹੈਗੇ ਨੇ, ਤਾਂ ਕਿ ਜਿਹੜੇ ਇਲਾਕਾ ਨਿਵਾਸੀਆਂ ਨੇ ਉਹਨਾਂ ਨੂੰ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਦਿੱਕਤ ਨਾ ਆਵੇ, ਕਿਉਂਕਿ ਇਹ ਹੁਣ ਕੱਲ੍ਹ ਤੋਂ ਖੋਲ੍ਹ ਦਿੱਤੇ ਜਾਣਗੇ। ਤੇ ਜਿਹੜੇ ਉਧਰੋਂ ਇਸ਼ਮੀਤ ਚੌਂਕ ਤੋਂ ਜਿਨ੍ਹਾਂ ਨੇ ਇੱਧਰਲੀ ਸਾਈਡ ਤੇ ਜਾਣਾ, ਹੀਰੋ ਬੇਕਰੀ ਵਾਲੀ ਸਾਈਡ ਤੇ ਜਾਣਾ, ਉਹਨਾਂ ਵਾਸਤੇ ਰਾਹ ਹੁਣ ਇਹ ਪ੍ਰੋਪਰ ਤਰੀਕੇ ਨਾਲ ਖੁੱਲ੍ਹ ਚੁੱਕਿਆ। ਪਰ ਜੇ ਆਪਾਂ ਉਸੇ ਟਾਈਮ ਤੇ ਦੂਜੀ ਸਾਈਡ ਤੇ ਗੱਲ ਕਰ ਲਈਏ ਤੇ ਇਸ ਦੇ ਨਾਲ ਨਾਲ ਹੀ ਮਿੱਡਾ ਚੌਂਕ ਵਾਲੇ ਜਿਹੜੇ ਫਾਟਕ ਨੇ ਉਹ ਬੰਦ ਕਰ ਦਿੱਤੇ ਗਏ ਨੇ ਅਗਲੇ ਕੁਝ ਦਿਨਾਂ ਵਾਸਤੇ, ਕਿਉਂਕਿ ਉੱਥੇ ਵੀ ਹੁਣ ਜਿਹੜਾ ਡਬਲ ਲਾਈਨ ਦਾ ਪ੍ਰੋਸੈਸ ਸ਼ੁਰੂ ਹੋਏਗਾ। ਉੱਥੇ ਵੀ ਸੇਮ ਇਸੇ ਤਰੀਕੇ ਦੇ ਨਾਲ ਹੀ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਕੀ ਨੇ ਡਬਲ ਲਾਈਨਾਂ ਕੀਤੀਆਂ ਜਾਣਗੀਆਂ। ਤੇ ਜਿਹੜੇ ਰੇਲ ਯਾਤਰੀ ਨੇ ਉਹਨਾਂ ਵਾਸਤੇ ਵੀ ਬਹੁਤ ਵੱਡੀ ਖੁਸ਼ਖਬਰੀ ਦੀ ਨਿਊਜ਼ ਹੈ, ਕਿਉਂਕਿ ਉਹਨਾਂ ਨੂੰ ਹੁਣ ਬਹੁਤ ਬਹੁਤ ਟਾਈਮ ਵੇਟ ਨਹੀਂ ਕਰਨਾ ਪਏਗਾ ਫਿਰੋਜ਼ਪੁਰ ਵਾਲੀ ਸਾਈਡ ਤੇ ਜਾਣ ਵਾਸਤੇ, ਕਿਉਂਕਿ ਪਹਿਲਾਂ ਸਿਰਫ ਇੱਕ ਲਾਈਨ ਸੀਗੀ, ਹੁਣ ਦੋ ਲਾਈਨਾਂ ਹੋ ਰਹੀਆਂ ਨੇ ਤੇ ਇਹਨਾਂ ਕਰਕੇ ਜਿਹੜਾ ਕੀ ਹੈ ਗੱਡੀਆਂ ਦੀ ਆਵਾਜਾਈ ਵੱਧ ਜਾਏਗੀ। ਇਲਾਕਾ ਨਿਵਾਸੀਆਂ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਦੀ ਨਿਊਜ਼ ਸਾਹਮਣੇ ਆਈ ਹੈ ਵੀ ਜਿਹੜੇ ਇਸ਼ਮੀਤ ਚੌਂਕ ਵਾਲੇ ਫਾਟਕ ਸੀਗੇ, ਜਿਹੜੇ ਕਿ ਪਿਛਲੇ ਕੁਝ ਦਿਨਾਂ ਤੋਂ ਬੰਦ ਸੀਗੇ, ਡਬਲ ਲਾਈਨ ਦਾ ਜਿਹੜਾ ਪ੍ਰੋਸੈਸ ਚੱਲਦਾ ਪਿਆ ਸੀਗਾ, ਇਹ ਪ੍ਰੋਸੈਸ ਕੰਪਲੀਟ ਹੋ ਚੁੱਕਿਆ ਹੋਇਆ ਤੇ ਨਾਰਦਰਨ ਰੇਲਵੇ ਵੱਲੋਂ ਇਹ ਜਾਰੀ ਕਰ ਦਿੱਤਾ ਗਿਆ ਵੀ ਇਹ ਕੱਲ੍ਹ ਦੇ ਜਿਹੜਾ ਦਿਨ ਹੈਗਾ ਉਹ ਇਹ ਫਾਟਕ ਖੋਲ੍ਹ ਦਿੱਤੇ ਜਾਣਗੇ ਤੇ ਇਲਾਕਾ ਨਿਵਾਸੀਆਂ ਵਾਸਤੇ ਇੱਥੋਂ ਦੀ ਮੂਵਮੈਂਟ ਜਿਹੜੀ ਹੈ ਅਲਾਊਡ ਕਰ ਦਿੱਤੀ ਜਾਏਗੀ। ਤੇ ਹਾਲੇ ਕਿ ਜਿਹੜੀ ਸੈਕਿੰਡ ਲਾਈਨ ਜਿਹੜੀ ਸ਼ੁਰੂ ਨਹੀਂ ਕੀਤੀ ਗਈ, ਸਿਰਫ ਹਾਲੇ ਵਿਛਾਈ ਗਈ ਹੈ, ਇੱਥੋਂ ਦੀ ਜਿਹੜੀ ਮੇਨ ਲਾਈਨ ਆ ਉਹੀ ਚੱਲਦੀ ਪਈ ਆ। ਤੇ ਬਟ ਤੁਸੀਂ ਦੇਖ ਸਕਦੇ ਹੋ ਵੀ ਇਹਦੀ ਟੈਸਟਿੰਗ ਜਿਹੜੀ ਚੱਲਦੀ ਪਈ ਆ, ਜਿਹੜੇ ਫਾਟਕ ਆ ਖੋਲ੍ਹ ਬੰਦ ਕਰਕੇ ਚੈੱਕ ਕੀਤੇ ਜਾ ਰਹੇ ਆ, ਜਿਹੜੇ ਕਿ ਇੱਥੋਂ ਦੇ ਮੁਲਾਜ਼ਮ ਹੈਗੇ ਉਹਨਾਂ ਵੱਲੋਂ ਚੈੱਕ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤੁਸੀਂ, ਇਹਦੀ ਪ੍ਰੋਪਰ ਟੈਸਟਿੰਗ ਚੱਲਦੀ ਪਈ ਹੈ ਵੀ ਜਿਹੜਾ ਕੀ ਹੈ ਇਹ ਵਰਕਿੰਗ ਨੇ ਪ੍ਰੋਪਰਲੀ ਹੈਗੇ ਨੇ, ਤਾਂ ਕਿ ਜਿਹੜੇ ਇਲਾਕਾ ਨਿਵਾਸੀਆਂ ਨੇ ਉਹਨਾਂ ਨੂੰ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਦਿੱਕਤ ਨਾ ਆਵੇ, ਕਿਉਂਕਿ ਇਹ ਹੁਣ ਕੱਲ੍ਹ ਤੋਂ ਖੋਲ੍ਹ ਦਿੱਤੇ ਜਾਣਗੇ। ਤੇ ਜਿਹੜੇ ਉਧਰੋਂ ਇਸ਼ਮੀਤ ਚੌਂਕ ਤੋਂ ਜਿਨ੍ਹਾਂ ਨੇ ਇੱਧਰਲੀ ਸਾਈਡ ਤੇ ਜਾਣਾ, ਹੀਰੋ ਬੇਕਰੀ ਵਾਲੀ ਸਾਈਡ ਤੇ ਜਾਣਾ, ਉਹਨਾਂ ਵਾਸਤੇ ਰਾਹ ਹੁਣ ਇਹ ਪ੍ਰੋਪਰ ਤਰੀਕੇ ਨਾਲ ਖੁੱਲ੍ਹ ਚੁੱਕਿਆ। ਪਰ ਜੇ ਆਪਾਂ ਉਸੇ ਟਾਈਮ ਤੇ ਦੂਜੀ ਸਾਈਡ ਤੇ ਗੱਲ ਕਰ ਲਈਏ ਤੇ ਇਸ ਦੇ ਨਾਲ ਨਾਲ ਹੀ ਮਿੱਡਾ ਚੌਂਕ ਵਾਲੇ ਜਿਹੜੇ ਫਾਟਕ ਨੇ ਉਹ ਬੰਦ ਕਰ ਦਿੱਤੇ ਗਏ ਨੇ ਅਗਲੇ ਕੁਝ ਦਿਨਾਂ ਵਾਸਤੇ, ਕਿਉਂਕਿ ਉੱਥੇ ਵੀ ਹੁਣ ਜਿਹੜਾ ਡਬਲ ਲਾਈਨ ਦਾ ਪ੍ਰੋਸੈਸ ਸ਼ੁਰੂ ਹੋਏਗਾ। ਉੱਥੇ ਵੀ ਸੇਮ ਇਸੇ ਤਰੀਕੇ ਦੇ ਨਾਲ ਹੀ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਕੀ ਨੇ ਡਬਲ ਲਾਈਨਾਂ ਕੀਤੀਆਂ ਜਾਣਗੀਆਂ। ਤੇ ਜਿਹੜੇ ਰੇਲ ਯਾਤਰੀ ਨੇ ਉਹਨਾਂ ਵਾਸਤੇ ਵੀ ਬਹੁਤ ਵੱਡੀ ਖੁਸ਼ਖਬਰੀ ਦੀ ਨਿਊਜ਼ ਹੈ, ਕਿਉਂਕਿ ਉਹਨਾਂ ਨੂੰ ਹੁਣ ਬਹੁਤ ਬਹੁਤ ਟਾਈਮ ਵੇਟ ਨਹੀਂ ਕਰਨਾ ਪਏਗਾ ਫਿਰੋਜ਼ਪੁਰ ਵਾਲੀ ਸਾਈਡ ਤੇ ਜਾਣ ਵਾਸਤੇ, ਕਿਉਂਕਿ ਪਹਿਲਾਂ ਸਿਰਫ ਇੱਕ ਲਾਈਨ ਸੀਗੀ, ਹੁਣ ਦੋ ਲਾਈਨਾਂ ਹੋ ਰਹੀਆਂ ਨੇ ਤੇ ਇਹਨਾਂ ਕਰਕੇ ਜਿਹੜਾ ਕੀ ਹੈ ਗੱਡੀਆਂ ਦੀ ਆਵਾਜਾਈ ਵੱਧ ਜਾਏਗੀ।